ਤੁਸੀਂ ਗਰਾਊਂਡ 'ਚ ਇੱਕ ਵਾਰੀ ਸੰਪਰਕ ਬਣਾ ਲਓ ਜੀ।
ਨਹੀਂ ਨਹੀਂ ਯਾਰ, ਸੈਮੀ ਫਾਈਨਲ ਹਰ ਗੱਲ ਇਹਨਾਂ ਦੀ ਨਹੀਂ ਚੱਲਣੀ ਯਾਰ। ਸਾਡੀ ਕਮੇਟੀ ਦਾ ਫੈਸਲਾ ਹੈ, ਜਿਹੜਾ ਬੈਸਟ ਰੇਡਰ ਤੇ ਜਾਫੀ ਹੋਊਗਾ, ਸੈਮੀ ਫਾਈਨਲ ਪਲੱਸ ਫਾਈਨਲ।
ਆ ਬਾਈ ਜੀ, ਗਰਾਊਂਡ 'ਚ ਆ ਜਾਓ ਇੱਕ ਵਾਰੀ।
ਗਰਾਊਂਡ ਵਾਰ ਇੱਕੋ ਗਰਾਊਂਡ 'ਚ ਵੀ ਆਹੀ ਗੱਲ ਕਹੂੰਗਾ ਕਿ
ਵੀਰ ਜੀ, ਮਾੜੀ ਗੱਲ ਸੁਣਿਓ, ਸਾਰੀ ਸੋਡੀ ਚੱਲੀ ਆ, ਠੀਕ ਆ? ਤੁਸੀਂ ਪੋਸਟਰ ਤੇ ਲਿਖਿਆ ਸੀ
ਕੀ ਲਿਖਿਆ ਜੀ?
ਵੀ ਅਸੀਂ ਸੈਮੀ ਚੋਂ ਬੈਸਟ ਕੱਢਣਾ।
ਯਾਰ, ਹਰ ਗੱਲ ਪੋਸਟਰ ਤੇ ਤਾਂ 16 ਪੋਸਟਰ ਤੇ ਹਰ ਗੱਲ ਨਹੀਂ ਲਿਖਣੀ।
ਬਾਈ, ਸਾਰੀਆਂ ਸੋਡੀਆਂ ਬੰਨੀਆਂ ਨੇ, ਜਦੀ ਕਹਿੰਦੇ ਅੱਧੇ ਮਿੰਟ 'ਚ ਹੂਟਰ ਮਾਰ ਦੇਣਾ, ਸਾਡੀ ਕੋਈ ਇੱਜ਼ਤ ਨਹੀਂ।
ਇਸ ਤਾਂ 1 ਵਜੇ ਲਿਖਿਆ ਵਾ। ਮੇਰੀ ਸੁਣੋ ਜੀ ਗੱਲ, ਟੀਮਾਂ ਅਸੀਂ ਇੰਟਰ ਕਰਨ ਦਾ ਸਮਾਂ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਜਦੀ ਬਾਈ ਬਾਈ, ਮਾੜੀ ਗੱਲ ਸੁਣਿਓ
ਟੀਮਾਂ ਇੰਟਰ ਕਰਨ ਦਾ ਸਮਾਂ 1 ਵਜੇ ਸੀ, ਤੁਸੀਂ 1 ਵਜੇ ਆ ਗਏ।
ਬਾਈ।
ਉਹ ਗੱਲ ਤੇ ਅਸਰ ਕਰੋ।
ਕੁੜੀਆਂ ਠੀਕ ਆ ਬਾਈ, ਤੇਰੀ ਗੱਲ ਐਗਰੀ ਆ ਬਾਈ।
ਬਿਲਕੁਲ ਨਹੀਂ, Semi final plus final.
ਬਾਈ, ਲਾਈਵ ਚੱਲਦਾ, ਤੂੰ ਇੱਕ ਗੱਲ ਸੱਚ ਦੱਸ ਦੇ, ਥੱਲੇ ਆ ਕੇ ਬਾਈ ਗੱਲ ਕਰਦਾ, ਜਲੂਸ ਕੱਢਣ ਦਾ ਫਾਇਦਾ
ਨਹੀਂ, ਸੈਮੀ ਫਾਈਨਲ ਪਲੱਸ ਫਾਈਨਲ ਦੇ ਵਿੱਚੋਂ ਬੈਸਟ ਰੇਡਰ ਜਾਫੀ ਨਿਕਲੂਗਾ।
ਬਾਈ। ਕੱਢ ਦੋ ਯਾਰ, ਸਾਡੀ ਟੀਮ ਕੱਢ ਦੇ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਮਾਣ ਦੇਣ ਲਈ ਧੰਨਵਾਦ ਬਾਈ। ਇੱਕ ਗੱਲ ਹੋਰ ਵੀ ਸੁਣਿਓ, ਸਵੇਰੇ ਕੁੜੀਆਂ ਦੀ ਟੀਮ ਸੀ ਹਨਾ, ਹਰਿਆਣੇ ਤੋਂ ਕੁੜੀਆਂ ਆਈਆਂ। ਇਹ ਬੰਦਾ ਕਹਿੰਦਾ 500 ਰੁਪਏ ਪਰ ਪੁਆਇੰਟ ਫਾਈਨਲ ਚ ਦਊਂ, ਪਰ ਬਾਈ ਬਾਅਦ ਚੋਂ ਮੁੱਕਰ ਗਏ। ਮਾਰ ਦੋ ਬਾਈ ਤਾੜੀ। 3000 ਰੁਪਏ ਕੁੜੀਆਂ ਨਾਲ ਕਿਰਾਇਆ ਵੀ ਕਰਿਆ ਹੋਇਆ ਸੀ, ਉਹ ਵੀ ਮੁੱਕਰ ਗਏ।
ਬਾਈ ਜੀ, ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਲਾਈਵ ਚੈੱਕ ਕਰ ਲਓ, ਜੇ ਸਾਰੀਆਂ ਟੀਮਾਂ ਨੂੰ ਪੈਸੇ ਨਾ ਆਤੇ ਹੋਣ ਕੁੜੀਆਂ ਵਾਲੇ। ਸਾਰੇ ਬੰਦੇ ਆਪਾਂ ਇੱਥੇ ਗਰਾਊਂਡ ਦੇ ਵਿੱਚ ਖੜਿਆ, ਸੰਤ ਬਾਬਾ ਅਤਰਦਾਸ ਦੀ ਧਰਤੀ ਤੇ ਖੜੇ ਆ। ਸਾਰੇ ਮੇਰਾ ਵੀ ਲਾਈਵ ਚੈੱਕ ਕਰ ਲਓ, ਇਹ ਝੂਠ ਇਹਨਾਂ ਦਾ ਹੁਣੇ ਫੜਿਆ ਜਾਊਗਾ। ਬਾਈ ਜੀ, ਰੈਫਰੀ ਸਾਹਿਬਾਨਾਂ ਨੂੰ ਬੇਨਤੀ ਹੈ ਯਾਰ, ਮੈਚ ਸ਼ੁਰੂ ਕਰਾਉਣਾ ਜਾਂ ਨਹੀਂ ਕਰਾਉਣਾ?